ਹਾਂਜੀ, ਜੇ ਤੁਸੀਂ ਪਿੱਤਲ ਦੇ ਭਾਂਡੇ ਲੈਣ ਦੇ ਸ਼ੌਕੀਨ ਹੋ, ਦਿਲ ਤੁਹਾਡਾ ਵੀ ਕਰਦਾ ਹੈ ਕਿ ਤੁਸੀਂ ਵੀ ਪਿੱਤਲ ਦੇ ਭਾਂਡੇ ਵਰਤੋ, ਕਿਉਂਕਿ ਪਿੱਤਲ ਦੇ ਭਾਂਡਿਆਂ ਦੇ ਵਿੱਚ ਬਿਮਾਰੀ ਨਹੀਂ ਲੱਗਦੀ, ਪਰ ਸਾਡੀ ਜੇਬ ਹੈ ਜਿਹੜੀ ਉਹ ਇੰਨੀ ਕੁ ਢਿੱਲੀ ਹੁੰਦੀ ਹੈ ਕਿ ਅਸੀਂ ਲੈਣ ਦੇ ਜਿਹੜੇ ਗੁੰਜਾਇਸ਼ ਨਹੀਂ ਰੱਖਦੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ, ਕਿਉਂਕਿ ਪਿੱਤਲ ਦੇ ਭਾਂਡੇ ਕਿੱਥੋਂ ਮਿਲਦੇ ਆ ਸਸਤੇ, ਅੱਜ ਤੁਹਾਨੂੰ ਅਸੀਂ ਤੇ ਕਿਹੜੇ-ਕਿਹੜੇ ਭਾਂਡੇ ਤੁਹਾਨੂੰ ਲੈਣੇ ਚਾਹੀਦੇ ਨੇ, ਕਿਸ ਤਰ੍ਹਾਂ ਦੇ ਭਾਂਡੇ ਤੁਹਾਨੂੰ ਖਰੀਦਣੇ ਚਾਹੀਦੇ ਨੇ, ਉਸ ਦੇ ਬਾਰੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ ਜੀ, ਕਿ ਭਾਂਡੇ ਸਸਤੇ ਕਿੱਥੋਂ ਮਿਲਦੇ ਨੇ ਤੇ ਕਿਹੜੇ-ਕਿਹੜੇ ਭਾਂਡੇ ਨੇ ਮੇਰੇ ਕੋਲੇ ਪਿੱਤਲ ਦੇ, ਮੇਨ ਭਾਂਡੇ ਕਿਵੇਂ ਲੈਣੇ ਨੇ ਆਪਾਂ ਨੇ, ਕਿਸ ਤਰ੍ਹਾਂ ਦੀ ਖਰੀਦਦਾਰੀ ਕਰਨੀ ਆ, ਇਹ ਸਾਰਾ ਕੁਝ ਅੱਜ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਣ ਵਾਲੀ ਹਾਂ, ਤਾਂ ਵੀਡੀਓ ਦੇ ਨਾਲ ਜੁੜੇ ਰਹਿਣਾ ਜੀ। ਇਹ ਮੈਂ ਕੁਝ ਭਾਂਡੇ ਨੇ ਜੀ ਪਿੱਤਲ ਦੇ ਜਿਹੜੇ ਮੈਂਨੇ ਬਾਹਰ ਰੂਟੀਨ ਦੇ ਵਿੱਚ ਲਗਾਏ ਹੋਏ ਨੇ, ਕਿ ਮੈਂ ਰੂਟੀਨ ਦੇ ਵਿੱਚ ਜਿਵੇਂ ਕਿ ਮੈਨੂੰ ਨੀਡ ਇਹ ਲੱਗੀ ਤੁਹਾਨੂੰ ਸਾਰਿਆਂ ਨੂੰ ਦੱਸਣ ਦੀ, ਕਿਉਂਕਿ ਮੇਰੇ ਘਰ ਕੋਈ ਵੀ ਆਂਦਾ ਤਾਂ ਮੈਂ ਉਹਨਾਂ ਨੂੰ ਪਿੱਤਲ ਦੇ ਭਾਂਡਿਆਂ ਦੇ ਵਿੱਚ ਹੀ ਤਕਰੀਬਨ ਦਿੰਨੀ ਆ। ਚਾਹ ਹੋ ਗਈ, ਜਿਵੇਂ ਤੁਸੀਂ ਸੋਚਦੇ ਹੋਵੋਗੇ ਕਿ ਚਾਹ ਵੀ ਪਿੱਤਲ ਦੇ ਭਾਂਡੇ ਦੇ ਵਿੱਚ, ਜੀ ਹਾਂ, ਪਿੱਤਲ ਦੇ ਭਾਂਡੇ ਦੇ ਵਿੱਚ ਸਿਰਫ ਦੁੱਧ ਜਾਂ ਪਾਣੀ ਨਹੀਂ ਜਾਂ ਲੱਸੀ ਨਹੀਂ, ਅਸੀਂ ਚਾਹ, ਦੁੱਧ ਗਰਮ ਸਾਰਾ ਕੁਝ ਪੀ ਸਕਦੇ ਹਾਂ। ਪਰ ਉਹ ਭਾਂਡੇ ਕਿਸ ਤਰ੍ਹਾਂ ਦੇ ਹੋਣਗੇ ਤਾਂ ਤੁਹਾਨੂੰ ਉਹ ਭਾਂਡੇ ਮੈਂ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਮੇਨ ਕੰਮ ਹੈ ਜੀ ਸਾਡਾ ਚਾਹ ਦਾ, ਜਿਵੇਂ ਕਿ ਚਾਹ ਦੇ ਲਈ ਮੇਰੇ ਕੋਲੇ ਇਹ ਡੋਂਗਾ ਗਾ, ਜਿਹਨੂੰ ਆਪਾਂ ਟੋਪੀਆ ਵੀ ਕਹਿ ਦਿੰਦੇ ਹਾਂ, ਪਿੱਤਲ ਦਾ। ਇਸ ਦੇ ਵਿੱਚ ਤਿੰਨ ਤੋਂ ਚਾਰ ਤੋਂ ਪੰਜ ਜਣਿਆਂ ਦੀ ਚਾਹ ਆਰਾਮ ਨਾਲ ਬਣ ਜਾਂਦੀ ਆ। ਤੇ ਇਹ ਤੁਹਾਨੂੰ ਸਸਤਾ ਕਿੱਥੋਂ ਮਿਲੂਗਾ ਇਹ ਮੈਂ ਤੁਹਾਨੂੰ ਐਂਡ ਦੇ ਵਿੱਚ ਦੱਸੂੰਗੀ। ਤੇ ਉਸ ਤੋਂ ਬਾਅਦ ਵਿੱਚ ਆ ਗਿਆ ਜੀ ਆਪਣੇ ਕੋਲੇ ਦੁੱਧ ਗਰਮ ਕਰਨ ਵਾਲਾ ਤੁਸਕ, ਇਹਨੂੰ ਅਸੀਂ ਤੁਸਕ ਬੋਲਦੇ ਹਾਂ। ਤੇ ਤੁਸੀਂ ਆਪਣੇ ਬੱਚਿਆਂ ਨੂੰ ਦਿਖਾਉਣਾ ਜ਼ਰੂਰ। ਇਹ ਥੋੜ੍ਹਾ ਡਿੱਗ ਗਿਆ ਸੀ ਤੇ ਚਿੱਬ ਪੈ ਗਿਆ ਤੇ ਇਹਨੂੰ ਕਢਵਾ ਲਵਾਂਗੇ ਆਪਾਂ, ਪਰ ਅਸੀਂ ਹਜੇ ਰੂਟੀਨ ਯੂਜ਼ ਕਰੀ ਜਾ ਰਹੇ ਹਾਂ ਇਸ ਨੂੰ, ਕੋਈ ਪ੍ਰੋਬਲਮ ਨਹੀਂ। ਤੇ ਇਹ ਤੁਸੀਂ ਦੇਖ ਸਕਦੇ ਹੋ ਪਿੱਤਲ ਦਾ ਤੁਸਕ ਹੈ ਜੀ। ਔਰ ਫਿਰ ਆ ਜਾਂਦੀ ਆਪਣੀ ਗੜਬੀ ਜੀ, ਇਹ ਗੜਬੀ ਹੈਗੀ ਆਪਣੀ, ਤੇ ਇੱਕ ਕਿਲੋ ਦੁੱਧ ਇਸ ਦੇ ਵਿੱਚ ਆਰਾਮ ਨਾਲ ਆਉਂਦਾ ਹੈਗਾ। ਤੇ ਇਸ ਦਾ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤਾਂ ਇਹ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਹੈ। ਔਰ ਉਸ ਤੋਂ ਬਾਅਦ ਦੇ ਵਿੱਚ ਆ ਜਾਂਦਾ ਜੀ ਆਪਣਾ ਕੱਪ, ਇਹ ਆਪਣੀ ਬੇਟੀ ਲਈ ਹੈ ਤੇ ਇਹ ਰੂਟੀਨ ਦੇ ਵਿੱਚ ਯੂਜ਼ ਲਈ ਹੈ। ਇਹ ਛੋਟੇ ਬੱਚੇ ਨੂੰ ਜਦੋਂ ਆਪਾਂ ਨੇ ਪਾਣੀ ਪਿਲਾਉਣਾ ਤਾਂ ਇਸ ਦੇ ਨਾਲ ਹੀ ਪਿਲਾਉਣਾ ਹੁੰਦਾ, ਇਸ ਲਈ ਉਦੋਂ ਅਸੀਂ ਲਿਆ ਸੀ ਬੱਚੇ ਲਈ ਤੇ ਹੁਣ ਤੱਕ ਸਾਡੇ ਕੋਲੇ ਆ, ਅਸੀਂ ਇਸ ਨੂੰ ਯੂਜ਼ੇਬਲ ਰੱਖਿਆ ਹੋਇਆ ਜੀ। ਕਿਸੇ ਵੀ ਚੀਜ਼ ਨੂੰ ਆਪਣੇ ਪੇਟੀ ਦੇ ਵਿੱਚ ਨਹੀਂ ਰੱਖਣਾ। ਜੇ ਤੁਹਾਡੇ ਪੇਟੀਆਂ ਦੇ ਵਿੱਚ ਭਾਂਡੇ ਪਏ ਨੇ ਤਾਂ ਉਸ ਨਾਲ ਉਹਨਾਂ ਨੂੰ ਕੱਢੋ ਤੇ ਕੱਢ ਕੇ ਵਰਤੋ ਤੇ ਉਹਨਾਂ ਦੀ ਅਹਿਮੀਅਤ ਜਾਣੋ। ਸਭ ਤੋਂ ਪਹਿਲਾਂ ਕੱਢਣ ਤੋਂ ਪਹਿਲਾਂ, ਪੇਟੀਆਂ ਦੇ ਵਿੱਚੋਂ ਕੱਢਣ ਤੋਂ ਪਹਿਲਾਂ ਉਹਨਾਂ ਦੀ ਅਹਿਮੀਅਤ ਜ਼ਰੂਰ ਜਾਣੋ। ਤੇ ਉਸ ਤੋਂ ਬਾਅਦ ਮੇਨ ਜਿਹੜਾ ਹੈਗਾ ਆਪਣੇ ਕੋਲੇ ਆ ਗਿਆ ਛੰਨਾ ਜੀ। ਇਸ ਛੰਨੇ ਦੇ ਕੰਮ ਨੇਗੇ ਜਿਹੜੇ ਉਹ ਤੁਹਾਨੂੰ ਪਤਾ ਹੀ ਹੋਊਗਾ ਕਿ ਕੀ ਕੀ ਨੇਗੇ। ਸਭ ਤੋਂ ਪਹਿਲਾਂ ਤਾਂ ਇਹ ਛੰਨਾ ਜਿਹੜਾ ਹੁੰਦਾਗਾ, ਜੇਕਰ ਅਸੀਂ ਆਪਣੇ ਬਰਤਨ ਵਾਲੇ ਭਾਂਡਿਆਂ ਦੇ ਵਿੱਚ ਰੱਖਦੇ ਹਾਂ ਤਾਂ ਜਿਹੜਾ ਹੈਗਾ ਘਰ ਬਰਕਤ ਦੇ ਵਿੱਚ ਜਾਂਦਾ। ਇਸ ਛੰਨੇ ਦੀ ਇਹ ਖਾਸੀਅਤ ਹੈ ਜੀ। ਤੁਸੀਂ ਆਪਣੇ ਪਿੱਛੇ ਕਿਸੇ ਵੀ ਵੱਡੇ ਵਡੇਰੇ ਨੂੰ ਪੁੱਛ ਕੇ ਦੇਖ ਸਕਦੇ ਹੋ, ਕੋਈ ਦਾਦੀ, ਕੋਈ ਪੜਦਾਦੀ ਹੋਵੇਗੀ, ਕੋਈ ਬਜ਼ੁਰਗ, ਇੱਥੇ ਤੱਕ ਕਿ ਯਾਨੀ ਕਿ ਆਪਾਂ ਮੇਲ ਬਜ਼ੁਰਗ ਤੋਂ ਵੀ ਪੁੱਛ ਸਕਦੇ ਹਾਂ, ਠੀਕ ਹੈ ਜੀ, ਮੇਲ ਬਜ਼ੁਰਗ ਤੋਂ ਵੀ ਪੁੱਛ ਸਕਦੇ ਹਾਂ ਕਿ ਇਸ ਛੰਨੇ ਨੂੰ ਆਪਾਂ ਰਸੋਈ ਦੇ ਵਿੱਚ ਕਿਉਂ ਰੱਖਦੇ ਹਾਂ, ਕਿਉਂਕਿ ਇਸ ਦੇ ਨਾਲ ਬਰਕਤ ਨਹੀਂ ਜਾਂਦੀ, ਲੜਾਈ ਝਗੜਾ ਨਹੀਂ ਹੁੰਦਾ ਘਰਾਂ ਦੇ ਵਿੱਚ। ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੰਨੇ ਨੂੰ ਯੂਜ਼ ਕਰਦੇ ਨੇ, ਉਹਨਾਂ ਨੂੰ ਤੁਸੀਂ ਖੁਦ ਪੁੱਛ ਕੇ ਦੇਖ ਸਕਦੇ ਹੋ। ਤੇ ਮੈਂ ਜਿਸ ਦਿਨ ਦਾ ਆਪਣੇ ਘਰ ਦੇ ਵਿੱਚ ਇਹ ਛੰਨਾ ਯੂਜ਼ ਕਰਨ ਲੱਗੀ ਹਾਂ, ਤੇ ਸਾਡੇ ਅੱਜ ਤੱਕ ਕਦੇ ਵੀ ਕੋਈ ਐਵੇਂ ਦਾ ਕਲੇਸ਼ ਜਿਹੜਾ ਬਹੁਤ ਹੱਦ ਤੱਕ ਵੱਧ ਜਾਵੇ, ਉਹ ਨਹੀਂ ਪਿਆ ਜੀ। ਦੂਸਰੀ ਗੱਲ ਹੈ ਇਹ ਕੌਲ ਜੀ, ਇਹਨੂੰ ਕੌਲ ਵੀ ਕਹਿ ਦਿੰਦੇ ਨੇ, ਤੇ ਇਹਦੇ ਉੱਤੇ ਲਿਖਿਆ ਹੋਇਆ ਸ਼ੁੱਧ ਕਾਂਸੀ ਨੰਬਰ ਇੱਕ। ਇਹ ਕਾਂਸੀ ਦਾ ਕੌਲ ਹੈ ਜੀ। ਇਸ ਨੂੰ ਵੀ ਕਾਂਸੀ ਤੇ ਛੰਨਾ ਦੋਨੋਂ ਭਾਂਡੇ ਤੁਹਾਡੀ ਰਸੋਈ ਦੇ ਵਿੱਚ ਹੋਣੇ ਜ਼ਰੂਰੀ ਨੇ ਜੀ। ਕਿਉਂ ਜ਼ਰੂਰੀ ਨੇ? ਤੇ ਇਹ ਜਿਵੇਂ ਮੈਂ ਸੁਣਿਆਗਾ, ਮੈਂ ਤੁਹਾਨੂੰ ਉਵੇਂ ਦੱਸ ਰਹੀ ਹਾਂ, ਕਿਉਂਕਿ ਇਹ ਬਹੁਤ ਹੀ ਚੰਗੇ ਹੁੰਦੇ ਨੇ, ਘਰ ਦੇ ਵਿੱਚ ਗੁੱਸਾ ਕੰਟਰੋਲ ਕਰਦੇ ਨੇ, ਸਭ ਕੁਝ। ਇਹ ਛੰਨਾ ਤੇ ਇਹ ਦੋ ਭਾਂਡੇ ਨੇ ਜਿਹੜੇ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਲਿਆਉਣਗੇ, ਗੁੱਸਾ ਵੀ ਕੰਟਰੋਲ ਕਰਨਗੇ ਤੇ ਬੱਚਿਆਂ ਦੀ ਸਿਹਤ ਵੀ ਵਧੀਆ ਰੱਖਣਗੇ, ਬਿਮਾਰੀਆਂ ਤੋਂ ਵੀ ਦੂਰ ਰੱਖਣਗੇ ਤੁਹਾਨੂੰ। ਦੂਸਰੀ ਗੱਲ ਦੇ ਵਿੱਚ ਆ ਗਏ ਜੀ ਹੁਣ ਆਪਣੇ ਇਸ ਤੋਂ ਅੱਗੇ ਵਾਲੇ ਜਿਹੜੇ ਹੈਗੇ ਨੇ, ਉਹ ਹੈਗੀਆਂ ਨੇ ਜੀ ਕੌਲੀਆਂ। ਜਿਵੇਂ ਇਹਨਾਂ ਦੇ ਵਿੱਚ ਹੁਣ ਜਿਹੜੇ ਬਜ਼ੁਰਗ ਹੁੰਦੇ ਨੇ, ਬਾਟੀਆਂ ਦੇ ਵਿੱਚ ਚਾਹ ਪੀਣ ਦੇ ਸ਼ੌਕੀਨ ਹੁੰਦੇ ਨੇ, ਤੇ ਜੇ ਹੁਣ ਮੈਂ ਉਹਨਾਂ ਨੂੰ ਆਹ ਵਾਲੇ ਕਾਂਸੀ ਦੇ ਕੌਲ ਦੇ ਵਿੱਚ ਚਾਹ ਪਾ ਕੇ ਦੇਤੀ ਤਾਂ ਉਹਨਾਂ ਦੇ ਬੁੱਲ ਸੜ ਜਾਣੇ ਨੇ ਜੀ। ਇਸ ਲਈ ਤੁਸੀਂ ਕੀ ਕਰਨਾਗਾ, ਇਹ ਸਬਜ਼ੀ ਲਈ ਰੱਖਣਾ। ਔਰ ਇਹ ਵਾਲੇ ਭਾਂਡੇ ਨੇਗੇ, ਇਹ ਬਹੁਤ ਹੀ ਹਲਕੀਆਂ ਨੇ, ਬਾਟੀਆਂ ਕਹਿ ਸਕਦੇ ਆ, ਛੋਟੀਆਂ ਕੌਲੀਆਂ ਕਹਿ ਸਕਦੇ ਹੋ। ਇਹਨਾਂ ਦੇ ਵਿੱਚ ਸਬਜ਼ੀ ਪਾਓ, ਚਾਹ ਪਾਓ, ਗਰਮ ਦੁੱਧ ਪਾਓ, ਜੋ ਮਰਜ਼ੀ ਪਾਓ। ਜਿਵੇਂ ਤੁਹਾਡਾ ਜਿਹੜਾ ਹੈਗਾ ਸਟੀਲ ਦੀ ਬਾਟੀ ਦੇ ਵਿੱਚ ਤੁਹਾਡਾ ਜਿਹੜਾ ਦੁੱਧ ਜਿੰਨੇ ਟਾਈਮ ਦੇ ਵਿੱਚ ਠੰਡਾ ਹੁੰਦਾ, ਉਨੇ ਟਾਈਮ ਦੇ ਵਿੱਚ ਇਸ 'ਚ ਵੀ ਠੰਡਾ ਹੋ ਕੇ ਤੁਸੀਂ ਪੀਣ ਦੇ ਯੋਗ ਬਣ ਜਾਣਾ ਇਹ ਦੁੱਧ, ਠੀਕ ਹੈ ਜੀ। ਇਸ ਲਈ ਇਹ ਵਾਲੀਆਂ ਬਾਟੀਆਂ ਤੁਸੀਂ ਯੂਜ਼ ਕਰਨੀਆਂ ਜਿਹੜੀਆਂ ਹਲਕੀਆਂ ਆਉਂਦੀਆਂ ਨੇ, ਭਾਰੀ ਨਹੀਂ ਯੂਜ਼ ਕਰਨੀਆਂ, ਕਿਉਂਕਿ ਕਈ ਵਾਰੀ ਆਪਾਂ ਸੋਚ ਲੈਂਦੇ ਹੁੰਦੇ ਆਂਗੇ ਕਿ ਇਹ ਤਾਂ ਭਾਰੀ ਬਹੁਤ ਨੇਗੀਆਂ, ਵੀ ਇਹਨਾਂ 'ਚ ਦੁੱਧ ਪਾਣੀ ਤਾਂ ਠੰਡਾ ਹੁੰਦਾ ਨਹੀਂ ਹੈਗਾ, ਵੀ ਆਪਾਂ ਨੇ ਵੀ ਐਵੇਂ ਲਈ ਬੈਠੇ ਰਹਿਣੇ ਆ, ਸਮਕਾ ਜੀ ਬੁੱਲੇ ਸੜ ਜਾਂਦੇ ਨੇ। ਤਾਂ ਇਸ ਲਈ ਉਹ ਗੱਲ ਨੂੰ ਸੋਚ ਨਾ ਸੋਚੋ, ਤੁਸੀਂ ਐਵੇਂ ਦੀਆਂ ਖਰੀਦੋ, ਕਿਉਂਕਿ ਮੇਰੇ ਕੋਲ ਇਹ ਸਿਰਫ ਦੋ ਨੇਗੀਆਂ ਹਜੇ ਖਰੀਦੀਆਂ ਹੋਈਆਂ, ਤੇ ਮੈਂ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਤੇ ਤੁਸੀਂ ਇਹ ਵੀ ਖਰੀਦਣੀਆਂ ਨੇ, ਠੀਕ ਹੈ ਜੀ। ਹੁਣ ਮੇਨ ਮੇਨ ਕੀ ਆ ਗਿਆ ਜੀ ਆਪਣੇ ਗਲਾਸ। ਹੁਣ ਗਲਾਸ ਦਾ ਕੀ ਕੰਮ ਹੈ ਜੀ? ਗਲਾਸ ਦੇ ਵਿੱਚ ਦੁੱਧ ਪੀਓ ਜੀ, ਚਾਹ ਪੀਓ, ਤਾਂ ਉਹ ਕਿਹੜੇ ਖਰੀਦਣੇ ਨੇ? ਮੋਟੇ ਨਹੀਂ ਖਰੀਦਣੇ ਜੀ, ਜਿਹੜੇ ਆਪਣੇ ਵੱਡੇ ਹੁੰਦੇ ਨੇ ਨਾ, ਉਹ ਚਾਰ ਸੌ ਰੁਪਏ ਦਾ ਇੱਕ ਗਲਾਸ ਆਉਂਦਾ, ਬਟ ਉਹਦੇ ਵਿੱਚ ਸਿਰਫ ਤੁਸੀਂ ਪਾਣੀ ਜਾਂ ਲੱਸੀ ਪੀ ਸਕਦੇ ਹੋ ਠੰਡੀ, ਉਸ ਦੇ ਵਿੱਚ ਤੁਸੀਂ ਚਾਹ ਦੁੱਧ ਗਰਮ ਨਹੀਂ ਪੀ ਸਕਦੇ। ਇਸ ਲਈ ਤੁਸੀਂ ਨੇ ਕੀ ਕਰਨਾ ਹੈ, ਆਹ ਵਾਲੇ ਗਲਾਸ ਜਿਹੜੇ ਨੇ ਖਰੀਦਣੇ ਨੇ, ਤੇ ਇਹ ਵਾਲਿਆਂ ਦੇ ਵਿੱਚ ਤੁਹਾਡੀ ਚਾਹ ਦੁੱਧ ਉਸੇ ਤਰ੍ਹਾਂ ਹੀ ਠੰਡੀ ਹੋਊਗੀ ਜਿਸੇ ਤਰ੍ਹਾਂ ਹੀ ਤੁਹਾਡੀ ਸਟੀਲ ਜਾਂ ਕੱਪ ਦੇ ਵਿੱਚ ਠੰਡਾ ਹੁੰਦਾ ਹੈ, ਉਨੇ ਕੁ ਟਾਈਮ ਦੇ ਵਿੱਚ ਹੀ। ਇਸ ਲਈ ਇਹ ਵਾਲਿਆਂ ਨੂੰ ਖਰੀਦਣਾ। ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਰਿਹਾ ਹੋਊਗਾ ਵੀ ਇਹ ਕਿੰਨੇ ਹਲਕੇ ਨੇ, ਚੱਕਣ ਦੇ ਵਿੱਚ ਵੀ ਕਿੰਨੇ ਹਲਕੇ ਨੇ, ਠੀਕ ਹੈ ਜੀ। ਤਾਂ ਤੁਸੀਂ ਇਹ ਇਹਨਾਂ ਦਾ ਮੈਂ ਰੇਟ ਦੱਸ ਦੂੰਗੀ। ਇਹਨਾਂ ਦਾ ਰੇਟ ਹੈ ਜਿਹੜਾ ਸੌ ਤੋਂ ਇੱਕ ਸੌ ਚਾਲੀ ਦੇ ਵਿੱਚ ਹੈ ਜੀ, ਸੌ ਰੁਪਏ ਦਾ ਇੱਕ ਪੀਸ, ਜਾਂ ਕਈ ਦੁਕਾਨਾਂ ਵਾਲੇ ਇੱਕ ਸੌ ਵੀਹ ਦਾ ਦੇ ਦਿੰਦੇ ਨੇ, ਇੱਕ ਸੌ ਚਾਲੀ ਨੂੰ, ਤਾਂ weight ਦਾ ਹਲਕਾ ਜਿਹਾ ਫਰਕ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਠੀਕ ਹੈ ਜੀ।
ਹਾਂਜੀ, ਤੇ ਹੁਣ ਆ ਗਿਆ ਆਪਣੇ ਕੋਲੇ ਮੇਨ। ਮੇਨ ਕੀ ਨੇ ਇਹ? ਮੇਨ ਗਲਾਸ, ਸ਼ੋਪੀਸ ਗਲਾਸ ਵੀ ਕਹਿ ਸਕਦੇ ਆ, ਬਟ ਇਹਨਾਂ ਨੂੰ ਅਸੀਂ ਸ਼ੋਪੀਸ 'ਚ ਕੋਈ ਨਹੀਂ ਰੱਖਿਆ ਹੋਇਆ। ਅਸੀਂ ਇਹਨਾਂ ਨੂੰ ਜਦੋਂ ਵੀ ਕੋਈ ਸਾਡੇ ਗੈਸਟ ਆਉਂਦਾ ਤਾਂ ਅਸੀਂ ਇੱਕ ਰਾਜੇ ਵਾਲੀ ਫੀਲ ਆਉਂਦੀ ਆ, ਇੰਨੇ ਸੋਹਣੇ ਨੇਗੇ, ਤਾਂ ਅਸੀਂ ਉਹਨਾਂ ਨੂੰ ਦਿੰਨੇ ਆਗੇ ਚਾਹ। ਇਹਦੇ ਵਿੱਚ ਚਾਹ ਨਹੀਂ ਦਿੰਦੇ, ਸੌਰੀ, ਪਾਣੀ ਦਿੰਨੇ ਆ ਜਾਂ ਕੋਈ ਜੂਸ ਕੱਢਿਆ ਹੋਵੇ ਤਾਂ ਕਰ ਲੈਂਦੇ ਆ। ਤੇ ਆਪਣੇ ਘਰ ਵੀ ਤਾਂ ਤੁਸੀਂ ਇਹਨਾਂ ਨੂੰ, ਇਸ ਗਲਾਸ ਨੂੰ ਧਿਆਨ ਨਾਲ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਜਿਸ ਤਰ੍ਹਾਂ ਦੇ ਕੰਚ ਦੇ ਗਲਾਸ ਆਉਂਦੇ ਨੇ ਅੱਜ ਕੱਲ੍ਹ, ਐਵੇਂ ਦੇ ਮੈਨੂੰ ਲੱਗਦਾ ਸਟੀਲ ਦੇ ਤਾਂ ਨਹੀਂ ਆਉਂਦੇ, ਪਰ ਪਿੱਤਲ ਦੇ ਜ਼ਰੂਰ ਆਉਂਦੇ ਨੇਗੇ। ਤੇ ਇਹ ਪਿੱਤਲ ਦੇ ਗਲਾਸ ਨੇ ਜਿਹੜੇ ਹੁਣ ਨਹੀਂ ਆਉਂਦੇ ਜੇ, ਇਹ ਬਹੁਤ ਪੁਰਾਣੇ ਨੇਗੇ ਪਿੱਤਲ ਦੇ ਗਲਾਸ। ਤੇ ਇਹ ਜਿਹੜੇ ਤੁਹਾਨੂੰ ਮਿਲਣਗੇ, ਕਿੱਥੋਂ ਮਿਲਣਗੇ ਤੇ ਕਿਸ ਰੇਟ ਨਾਲ ਮਿਲਣਗੇ, ਮੈਂ ਤੁਹਾਨੂੰ ਇਹ ਦੱਸ ਦਿੰਨੀ ਆ। ਤੇ ਇਹ ਦੋਨੋਂ ਗਲਾਸ ਇਹ ਦੋਨੋਂ ਗਲਾਸ ਤੁਹਾਨੂੰ ਸੱਚ ਨਹੀਂ ਆਣਾ ਜੀ, ਅੱਠ ਸੌ ਰੁਪਏ ਦੇ ਆਏ ਨੇ। ਤੇ ਆਏ ਕਿੱਥੋਂ ਨੇ ਇਹ? ਮਲੇਰਕੋਟਲੇ ਤੋਂ। ਤਾਂ ਤੁਸੀਂ ਸਾਰੇ ਜਾਣੇ ਇਹਨਾਂ ਗਲਾਸਾਂ ਨੂੰ ਜਾਂ ਕਿਸੇ ਵੀ ਇਹਨਾਂ ਦੇ ਬਰਤਨਾਂ ਦੇ ਵਿੱਚੋਂ ਭਾਂਡਾ ਖਰੀਦਣਾ ਹੋਵੇ ਤਾਂ ਤੁਸੀਂ ਮਲੇਰਕੋਟਲੇ ਦੇ ਵਿੱਚ ਜਾਓ ਤੇ ਉੱਥੇ ਜਾ ਕੇ ਕਿਸੇ ਵੀ ਆਟੋ ਵਾਲੇ ਨੂੰ ਕਹਿ ਸਕਦੇ ਹੋ ਕਿ ਅਸੀਂ ਨੇ ਭਾਂਡੇ ਖਰੀਦਣੇ ਨੇ, ਸਾਨੂੰ ਭਾਂਡੇ ਵਾਲੀ ਦੁਕਾਨ ਤੇ ਛੱਡਿਓ, ਉੱਥੋਂ ਛੱਡ ਆਉਣਗੇ। ਉੱਥੋਂ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਪੁਰਾਣੇ ਭਾਂਡੇ ਮਿਲ ਜਾਣਗੇ, ਕਿਉਂਕਿ ਪੁਰਾਣਾ ਪਿੱਤਲ ਸਭ ਤੋਂ ਬੈਸਟ ਪਿੱਤਲ ਆ। ਜੋ ਹੁਣ ਦਾ ਪਿੱਤਲ ਆ ਰਿਹਾ ਉਹ ਕੋਈ ਪਿੱਤਲ ਨਹੀਂ ਹੈਗਾ ਜੀ। ਇਸ ਲਈ ਤੁਸੀਂ ਪ੍ਰੈਫਰ ਕਰਿਆ ਕਰੋ ਕਿ ਤੁਸੀਂ ਕੋਈ ਐਵੇਂ ਦਾ ਭਾਂਡਾ ਖਰੀਦੋ ਜਿਹੜਾ ਪੁਰਾਣਾ ਹੋਵੇ, ਕਿਉਂਕਿ ਪੁਰਾਣੇ ਭਾਂਡੇ ਬਹੁਤ ਨੇਗੇ ਵਿਕੇ ਹੋਏ ਲੋਕਾਂ ਦੇ, ਹਨਾ, ਕਿਉਂਕਿ ਸਾਰਿਆਂ ਨੇ ਇੱਕ ਵਾਰ ਤਾਂ ਪਿੱਤਲ ਕੱਢਤਾ ਸੀ ਘਰੋਂ, ਹੁਣ ਦੁਬਾਰਾ ਘਰਾਂ ਦੇ ਵਿੱਚ ਪਿੱਤਲ ਲੈ ਕੇ ਆ ਰਹੇ ਨੇਗੇ। ਤੇ ਦੂਸਰੀ ਗੱਲ, ਇਹ ਵਾਲੀ ਗੜਬੀ ਆ ਜੀ, ਇਹ ਵੀ ਆਪਾਂ ਨੂੰ ਅੱਧ ਮੁੱਲ ਪੁਰਾਣੀ ਚੋਂ ਮਿਲੀ ਸੀ, ਇਹ ਸਿਰਫ ਚਾਰ ਸੌ ਰੁਪਏ ਦੀ ਮਿਲੀ ਹੈ। ਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ, ਤੇ ਇਹਨਾਂ ਦਾ ਰੇਟ ਮੈਂ ਤੁਹਾਨੂੰ ਦੱਸ ਦਿੱਤਾ। ਇਹਦਾ ਰੇਟ ਸੀਗਾ ਢਾਈ ਸੌ ਰੁਪਇਆ ਕੁਛ, ਅਸੀਂ ਲੈ ਕੇ ਆਏ ਸੀ ਜਦੋਂ ਉਸ ਟਾਈਮ, ਹੁਣ ਤਾਂ ਬਹੁਤ ਵੱਧ ਗਿਆ ਹੁਣ ਇਸ ਕੱਪ ਦਾ ਰੇਟ ਵੀ। ਤੇ ਇਹ ਵੀ ਕੁਛ ਇਦਾਂ ਕੀ ਨੇ, ਸੌ ਸੌ ਦੇ ਸੱਤਰ ਅੱਸੀ ਇਸ ਤਰ੍ਹਾਂ ਦੇ ਰੇਟ ਨੇ ਇਹਨਾਂ ਦੇ, ਠੀਕ ਹੈ ਜੀ। ਤਾਂ ਪਲੀਜ਼ ਤੁਸੀਂ ਸਾਰੇ ਇਸ ਚੀਜ਼ ਨੂੰ ਜ਼ਰੂਰ ਜ਼ਰੂਰ ਯੂਜ਼ ਕਰਿਆ ਕਰੋ ਤੇ ਇਹਨਾਂ ਦੇ ਬੈਨੀਫਿਟ ਦੱਸਤੇ ਮੈਂ ਤੁਹਾਨੂੰ। ਤੇ ਆਹ ਦੋ ਭਾਂਡੇ ਤੁਸੀਂ ਆਪਣੇ ਰਸੋਈ ਦੇ ਵਿੱਚ ਰੱਖਣੇ ਨਾ ਭੁੱਲਿਓ ਜੀ, ਠੀਕ ਹੈ ਜੀ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਈ ਤਾਂ ਤੁਸੀਂ ਇਸ ਨੂੰ ਜਿਹੜਾ ਹੈਗਾ ਲਾਈਕ ਕਰ ਦਿਓ ਭਾਈ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।